ਅਕਾਲ ਪੁਰਖ ਦੀ ਦਰਗਾਹ ਤੋਂ ਇਹ ਬਖਸ਼ਿਸ਼ ਹੋ ਰਹੀ ਹੈ, ਜਿੱਥੇ 3 ਦਿਨ ਤੋਂ ਜਿਹੜੇ ਬਾਣੀ ਦੇ ਪ੍ਰਵਾਹ ਚੱਲ ਰਹੇ ਸੀ, ਉਹਨਾਂ ਦੇ ਅਖੰਡ ਪਾਠ ਸਾਹਿਬ ਦੀ ਸਮਾਪਤੀ ਅੱਜ ਹੋਈ ਹੈ। ਉਪਰੰਤ ਦੀਵਾਨ ਸਜ ਰਹੇ ਨੇ, ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆ ਰਹੀਆਂ। ਇਹ ਬੜਾ ਭਾਗਾਂ ਵਾਲਾ ਸਮਾਂ ਬਖਸ਼ਿਸ਼ ਹੋਇਆ ਸਾਧ ਸੰਗਤ। ਬੇਸ਼ੱਕ ਮਹਾਂਪੁਰਖਾਂ ਦੇ ਕੋਲ ਇਸ ਦੌਰੇ ਵਾਸਤੇ ਬਹੁਤ ਥੋੜ੍ਹਾ ਟਾਈਮ ਸੀ, ਪਰ ਜਿੰਨਾ ਵੀ ਸਮਾਂ ਇੱਥੇ ਵਿਚਰੇ ਆ, ਸੰਗਤਾਂ ਦਾ ਪਿਆਰ ਉਸਨੇ ਕੋਈ ਸਮੇਂ ਦੀ ਬੰਦਿਸ਼ ਮਹਿਸੂਸ ਨਹੀਂ ਹੋਣ ਦਿੱਤੀ, ਕੋਈ ਸਮੇਂ ਦੀ ਘਾਟ ਮਹਿਸੂਸ ਨਹੀਂ ਹੋਣ ਦਿੱਤੀ। ਹੁਣੇ ਆਪਾਂ ਸ਼ਬਦ ਸਰਵਣ ਕਰ ਰਹੇ ਸੀ, ਜਿਨ ਕੋ ਭਏ ਦਿਆਲ ਤਿਨ ਸਾਧੂ ਸੰਗ ਭਇਆ। ਕਿਉਂਕਿ ਸਾਧੂ ਦਾ ਸੰਗ ਜਿਹੜਾ ਹੈ, ਸੁਖਮਨੀ ਸਾਹਿਬ ਆਪਾਂ ਪੜ੍ਹਦੇ ਹਾਂ, ਉਹਦੇ ਵਿੱਚ ਆਪਾਂ ਇਹ ਪੜ੍ਹਦੇ ਹਾਂ ਕਿ ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਜੇ ਪੂਰਨ ਸਾਧੂ ਦੀ ਸੰਗਤ ਮਿਲ ਜਾਏ ਤੇ ਫਿਰ ਕੋਈ ਘਾਲਣਾ ਘਾਲਣੀ ਨਹੀਂ ਪੈਂਦੀ। ਕਈ ਵਾਰੀ ਸਾਧੂ ਸੰਤ ਇੰਨੀ ਬਖਸ਼ਿਸ਼ ਕਰ ਦਿੰਦੇ, ਸਾਡੇ ਮਨ ਦੀ ਅਵਸਥਾ ਦੇ ਉੱਤੇ ਵੀ ਇਹ ਗੱਲ ਬਣਦੀ ਹੈ। ਸ਼੍ਰੀਮਾਨ Sant Baba Basant Singh Ji ਮਹਾਰਾਜ ਆਸਣ ਤੇ ਬਿਰਾਜਮਾਨ ਨੇ। ਉਦੋਂ ਸੈਕਟਰੀ ਹਰਭਜਨ ਸਿੰਘ ਜੀ ਹੁੰਦੇ ਸੀ ਜੌਲਾਂ ਵਾਲੇ, ਉਹਨਾਂ ਨੂੰ ਬਚਨ ਕੀਤਾ ਕਿ ਇੱਕ ਲਾਗੇ ਪਿੰਡ ਹੈ ਹਜ਼ਾਰਾ, ਉੱਥੇ ਦਾ ਜਿਹੜਾ ਇੱਕ ਸੀ ਬੰਦਾ ਉਹਨੂੰ ਭਾਗੂ ਸੱਦਦੇ ਸੀ। ਕਹਿੰਦੇ ਭਾਗੂ ਨੂੰ ਲੈ ਕੇ ਆਉਣਾ, ਟਾਹਲੀਆਂ ਦੇ ਜਿਹੜੇ ਦਰਖਤ ਸੀ ਉਹ ਛਾਂਗਣੇ ਸੀ। ਉਹ ਗਏ, ਉਹਨੇ ਭਾਗੂ ਨੂੰ ਕਿਹਾ ਕਿ ਤੈਨੂੰ ਮਹਾਂਪੁਰਖਾਂ ਨੇ ਯਾਦ ਕੀਤਾ। ਕਹਿੰਦਾ ਮੈਨੂੰ ਤੁਹਾਨੂੰ ਕੋਈ ਭੁਲੇਖਾ ਲੱਗਾ ਹੋਣਾ। ਪਰ ਜਦੋਂ ਉਹਨੇ ਕਿਹਾ ਨਹੀਂ ਤੁਹਾਨੂੰ ਨਹੀਂ ਬੁਲਾਇਆ, ਉਹ ਆਇਆ, ਟਾਹਲੀਆਂ ਛਾਂਗੀਆਂ, ਮੁੜ ਕੇ ਚੱਲ ਪਿਆ। ਮਹਾਂਪੁਰਖਾਂ ਨੇ ਬੁਲਾਇਆ, ਕਹਿੰਦੇ ਉਹਨੂੰ ਬੁਲਾ ਕੇ ਲਿਆਓ। ਬੁਲਾ ਕੇ ਲਿਆਂਦਾ, ਆ ਕੇ ਬੈਠ ਗਿਆ। ਸੇਠੀ ਸਾਹਿਬ ਕਥਾ ਸੁਣਾਉਂਦੇ ਹੁੰਦੇ ਸੀ, ਕਹਿੰਦੇ ਮਹਾਂਪੁਰਖ ਕਹਿੰਦੇ ਸੰਤਾਂ ਨੂੰ ਜਲ ਪਾਣੀ ਛਕਾਓ। ਕਹਿੰਦੇ ਅਸੀਂ ਸੋਚਿਆ ਵੀ ਸੰਗਤ ਇਹ ਤਾਂ ਭਾਗੂ ਬੈਠਾ, ਹੋਰ ਤਾਂ ਕੋਈ ਸੰਗਤ ਬੈਠੀ ਨਹੀਂ ਜਿਹਨੂੰ ਸੰਤ ਕਿਹਾ ਮਹਾਰਾਜ ਨੇ। ਕਹਿੰਦੇ ਇਸ਼ਾਰਾ ਕਰ, ਕਹਿੰਦੇ ਸੰਤਾਂ ਨੂੰ ਜਲ ਪਾਣੀ ਛਕਾਓ। ਕਹਿੰਦੇ ਉਹਨੂੰ ਜਲ ਪਾਣੀ ਛਕਾਇਆ, ਮਹਾਰਾਜ ਨੇ ਆਗਿਆ ਦੇ ਦਿੱਤੀ, ਛੁੱਟੀਆਂ ਦੇ ਦਿੱਤੀਆਂ, ਖੁਸ਼ੀਆਂ ਬਖਸ਼ ਦਿੱਤੀਆਂ। ਘਰ ਜਾ ਕੇ ਕਹਿੰਦਾ ਆਪਣੀ ਮਾਤਾ ਨੂੰ, ਕਹਿੰਦਾ ਮਾਈ ਮੈਨੂੰ ਅੱਜ ਮਹਾਂਪੁਰਖਾਂ ਨੇ ਸੰਤ ਬਾਬਾ ਬਸੰਤ ਸਿੰਘ ਜੀ ਨੇ ਸੰਤ ਕਹਿ ਦਿੱਤਾ, ਹੁਣ ਤੂੰ ਆਪਣਾ ਘਰ ਸੰਭਾਲ, ਮੈਂ ਚੱਲਿਆ।
ਫਿਰ ਕਹਿੰਦੇ ਕੁਝ ਸਮੇਂ ਬਾਅਦ ਆਇਆ ਅੰਮ੍ਰਿਤਧਾਰੀ, ਦਾੜਾ ਪ੍ਰਕਾਸ਼, ਮਹਾਂਪੁਰਖਾਂ ਦੇ ਹਜ਼ੂਰ ਬੈਠਾ। ਕਹਿੰਦੇ ਕਿੱਥੋਂ ਆਏ ਆ? ਕਹਿੰਦਾ ਮਹਾਰਾਜ ਇਹ ਤਾਂ ਪਤਾ ਨਹੀਂ ਕਿੱਥੋਂ ਆਏ, ਆਪ ਦੀ ਕਿਰਪਾ ਹੋ ਗਈ, ਪਰ ਇੱਕ ਬੇਨਤੀ ਕਰਨ ਆਇਆ ਮੈਂ ਅੱਜ। ਕਹਿੰਦੇ ਦੱਸੋ। ਕਹਿੰਦੇ ਕੋਈ ਚਾਦਰ ਇੱਕ ਲਿਆ ਕੇ ਮੇਰੇ ਤੇ ਦੇ ਦਿਓ, ਮੈਂ ਸਮਝ ਲਊਂਗਾ ਮੇਰੇ ਤੁਸੀਂ ਔਗਣ ਢੱਕ ਲਏ, ਮੇਰੇ ਤੇ ਬਖਸ਼ਿਸ਼ ਕਰ ਦਿਓ। ਸ੍ਰੀਮਾਨ Sant Baba Basant Singh Ji ਨੇ ਸ੍ਰੀਮਾਨ ਸੰਤ ਬਾਬਾ ਗਿਆਨ ਸਿੰਘ ਜੀ ਨੂੰ ਬਚਨ ਕੀਤਾ। ਕਹਿੰਦੇ ਸੰਤਾ ਉਹ ਅੰਦਰੋਂ ਲਿਆ, ਉਹ ਫਲਾਨੀ ਜਗ੍ਹਾ ਖੇਸ ਪਿਆ, ਉਹ ਲੈ ਕੇ ਆ। ਉਹ ਲੈ ਕੇ ਆਏ, ਮਹਾਰਾਜ ਨੇ ਆਪਣੇ ਕਰ ਕਮਲਾਂ ਤੇ ਲਿਆ, ਕਹਿੰਦੇ ਦੇ ਦਿਓ। ਜਦ ਉਹਨੇ ਕਿਹਾ ਲਓ ਜੀ, ਕਹਿੰਦੇ ਮਹਾਰਾਜ ਆਪਣੇ ਹੱਥੀਂ ਮੇਰੇ ਉੱਤੇ ਦੇ ਦਿਓ। ਮਹਾਂਪੁਰਖਾਂ ਨੇ ਉਹ ਖੇਸ ਖੋਲ੍ਹਿਆ, ਉਹਦੇ ਉੱਤੇ ਦੇ ਦਿੱਤਾ ਬੈਠੇ ਦੇ, ਜਿੱਦਾਂ ਸਿਰੋਂ ਪਾਉ ਮਹਾਂਪੁਰਖ ਬਖਸ਼ਿਸ਼ ਕਰਦੇ ਅੱਜ ਕੱਲ੍ਹ। ਜਦੋਂ ਵੀ ਅਸੀਂ ਕਈ ਵਾਰੀ ਸਾਰੀ ਸੰਗਤ ਜਾਂਦੀ ਆ, ਤੇ ਜਿਹੜੀ ਲੋਈ ਸਿਰੋਂ ਪਾਉ ਦਿੰਦੇ ਉਹ ਖੋਲ੍ਹ ਕੇ ਦਿੰਦੇ ਉੱਤੋਂ। ਉਹ ਨਮਸਕਾਰ ਕੀਤੀ, ਕਹਿੰਦਾ ਮਹਾਰਾਜ ਹੁਣ ਮੈਂ ਬਸ ਮੇਰੇ ਤੁਸੀਂ ਔਗਣ ਢੱਕ ਲਿਆ, ਹੁਣ ਮੇਰੇ ਤੇ ਕਿਰਪਾ ਰੱਖਿਓ। ਅੱਜ ਉਹ ਸੰਤ, ਉਹ Bagu to Sant Bhag Singh Ji ਬਣ ਗਿਆ। ਅੱਜ ਉਹਨਾਂ ਦੇ ਨਾਂ ਤੇ ਯੂਨੀਵਰਸਿਟੀਆਂ ਚੱਲਦੀਆਂ।